ਕਿਉਂਕਿ ਅੱਜ ਪੰਜਾਬ ਦੀਆਂ ਬਹੁਤ ਸਾਰੀਆਂ ਸਿੱਖਿਆ ਸੰਸਥਾਵਾਂ, ਸਕੂਲ ਐਸੇ ਨੇ ਜਿੱਥੇ ਬੱਚਿਆਂ ਨੂੰ ਮਾਂ ਬੋਲੀ ਪੰਜਾਬੀ ਬੋਲਣ ਹੀ ਨਹੀਂ ਦਿੱਤੀ ਜਾਂਦੀ। ਜੇ ਆਮ ਅਸੀਂ ਘਰ ਦੇ ਬਾਹਰ ਲੱਗੀਆਂ ਹੋਈਆਂ ਨੇਮ ਪਲੇਟਾਂ ਦੀ ਗੱਲ ਕਰਦੇ ਹਾਂ ਤੇ ਉੱਥੇ ਵੀ ਅੰਗਰੇਜ਼ੀ ਭਾਸ਼ਾ ਜਾਂ ਹਿੰਦੀ ਭਾਸ਼ਾ ਦੀ ਪ੍ਰਧਾਨ। ਦੇਖੋ, ਸਾਡੇ ਪੰਜਾਬੀ ਗਾਇਕ ਜਦੋਂ ਮਾਂ ਬੋਲੀ ਪੰਜਾਬੀ ਦੇ ਵਿੱਚ ਗੀਤ ਗਾਉਂਦੇ ਨੇ, ਬੇਸ਼ੱਕ ਉਹਨਾਂ ਦੀ ਭਾਸ਼ਾ ਮਿਆਰੀ ਨਹੀਂ ਹੁੰਦੀ, ਪਰ ਉਹ ਸਾਡੇ ਬੱਚਿਆਂ ਦੇ ਦਿਲਾਂ 'ਤੇ ਰਾਜ ਕਰਦੇ ਨੇ, ਉਹ ਘਰਾਂ 'ਚ ਗੁਣਗੁਣਾਏ ਜਾਂਦੇ ਨੇ। ਪੰਜਾਬੀ ਦੇ ਅਧਿਆਪਕ ਨੂੰ ਚਾਹੀਦਾ ਹੈ ਕਿ ਉਹ ਆਪਣੇ ਅਧਿਆਪਨ ਕਾਰਜ ਦੇ ਦੌਰਾਨ ਮਾਂ ਬੋਲੀ ਪੰਜਾਬੀ ਦੀ ਹੀ ਵਰਤੋਂ ਕਰੇ। ਮੈਨੂੰ ਉਮੀਦ ਹੈ ਪੰਜਾਬੀ ਅਧਿਆਪਕ ਮੰਚ ਦਾ ਇਹ ਵਟਸਐਪ ਗਰੁੱਪ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਸਾਰਿਆਂ ਨੂੰ ਇਕਜੁੱਟ ਕਰਦਾ ਹੋਇਆ ਮਾਂ ਬੋਲੀ ਦਾ ਪੰਜਾਬੀ ਅਧਿਆਪਕ ਮੰਚ ਨਾਲ ਜੁੜੇ ਹੋਏ ਦੇਸ਼ ਦੇ ਵੱਖ-ਵੱਖ ਰਾਜਾਂ, ਕਾਲਜਾਂ ਅਤੇ ਯੂਨੀਵਰਸਿਟੀਆਂ ਦੇ ਅਧਿਆਪਕ ਸਾਹਿਬਾਨ, ਮੈਂ ਸਪਨਾ ਸੈਣੀ, ਸਹਾਇਕ professor, Guru Nanak College of Education for Women, Kapurthala, ਅੱਜ ਆਪ ਜੀ ਦੇ ਰੂਬਰੂ ਆਪਣੇ ਕੁਝ ਵਿਚਾਰ ਸਾਂਝੇ ਕਰਨ ਜਾ ਰਹੀ ਹਾਂ। ਪੰਜਾਬੀ ਅਧਿਆਪਕ ਮੰਚ ਦਾ ਜੋ ਵਟਸਐਪ ਗਰੁੱਪ ਹੈ, ਇੱਕ ਬਹੁਤ ਹੀ ਵੱਡਾ ਉਪਰਾਲਾ ਹੈ, ਜਿਸ ਉਪਰਾਲੇ ਨੇ ਸਾਨੂੰ ਸਾਰਿਆਂ ਨੂੰ ਇਕਜੁੱਟ ਕਰਕੇ ਇੱਕ ਮੰਚ 'ਤੇ ਇਕੱਠੇ ਕਰ ਦਿੱਤਾ ਹੈ। ਮੈਨੂੰ ਪਤਾ ਲੱਗਾ ਹੈ ਪੰਜਾਬੀ ਅਧਿਆਪਕ ਮੰਚ ਦੇ ਦੋ ਵਟਸਐਪ ਗਰੁੱਪ ਨੇ। ਪਹਿਲਾ ਗਰੁੱਪ ਇਹ ਹੈ ਜਿਸ ਵਿੱਚ ਇੱਕ ਹਜ਼ਾਰ ਚੌਵੀ ਅਧਿਆਪਕ ਸਾਹਿਬਾਨ ਜੁੜੇ ਨੇ ਤੇ ਦੂਸਰਾ ਗਰੁੱਪ ਬੀ ਹੈ ਜਿਸ ਵਿੱਚ ਤਕਰੀਬਨ ਤਿੰਨ ਸੌ ਬਤਾਲੀ ਅਧਿਆਪਕ ਸਾਹਿਬਾਨ ਜੀ ਇਸ ਗਰੁੱਪ ਦੇ ਵਿੱਚ ਸ਼ਾਮਿਲ ਨੇ। ਮੈਨੂੰ ਲੱਗਦਾ ਇਹ ਕਾਰਜ ਬਹੁਤ ਔਖਾ ਹੈ ਜਿਸ ਨੂੰ ਪ੍ਰੋਫੈਸਰ ਪਰਮਜੀਤ ਸਿੰਘ ਰੰਧਾਵਾ ਜੀ ਨੇ ਨਿਭਾਇਆ ਹੈ।
ਉਹ ਹੱਕਦਾਰ ਨੇ, ਵਧਾਈ ਦੇ ਪਾਤਰ ਨੇ ਤੇ ਉਹਨਾਂ ਦੇ ਇਸ ਸ਼ਲਾਘਾਯੋਗ ਉਪਰਾਲੇ ਦੇ ਵਿੱਚ ਉਹਨਾਂ ਨੂੰ ਵਿਸ਼ੇਸ਼ ਸਹਿਯੋਗ ਤੇ ਸਾਥ ਮਿਲਿਆ ਡਾਕਟਰ ਹੀਰਾ ਸਿੰਘ ਜੀ ਦਾ, ਡਾਕਟਰ ਮਾਹਲ ਸਿੰਘ ਜੀ ਅਤੇ ਪ੍ਰੋਫੈਸਰ ਇੰਦਰਪਾਲ ਸਿੰਘ ਜੀ ਦਾ। ਮੈਂ ਇਹਨਾਂ ਪ੍ਰੋਫੈਸਰ ਸਾਹਿਬਾਨ ਜੀ ਦਾ ਤਹਿ ਦਿਲ ਤੋਂ ਧੰਨਵਾਦ ਕਰਦੀ ਹਾਂ। ਮੈਂ ਇਹਨਾਂ ਪ੍ਰੋਫੈਸਰ ਸਾਹਿਬਾਨ ਜੀ ਦੇ ਵਿਚਾਰਾਂ ਨੂੰ ਵੀਡੀਓ ਦੇ ਮਾਧਿਅਮ ਰਾਹੀਂ ਸੁਣਿਆ ਹੈ। ਮੈਂ ਨਿਮਾਣੀ ਸਜਦਾ ਕਰਦੀ ਹਾਂ, ਸਲਾਮ ਕਰਦੀ ਹਾਂ ਇਹਨਾਂ ਦੇ ਵਿਚਾਰਾਂ ਨੂੰ। ਅੱਜ ਮੇਰਾ ਮਨ ਕੀਤਾ ਕਿ ਮੈਂ ਇਸ ਪੰਜਾਬੀ ਮੰਚ, ਅਧਿਆਪਕ ਮੰਚ ਦਾ ਜੋ ਵਟਸਐਪ ਗਰੁੱਪ ਬਣਿਆ ਹੈ, ਇਸ ਵਿੱਚ ਜੋ ਵੀ ਗਤੀਵਿਧੀਆਂ ਹੋ ਰਹੀਆਂ ਨੇ, ਉਹਨਾਂ ਦੇ ਸੰਬੰਧ ਵਿੱਚ ਮੈਂ ਆਪਣੇ ਵਿਚਾਰ, ਆਪਣਾ ਸੰਦੇਸ਼ ਆਪ ਤੱਕ ਪੁੱਜਦਾ ਕਰਾਂ। ਮਾਖਿਓ ਮਿੱਠੀ ਬੋਲੀ ਸਾਡੀ, ਬੋਲੀ ਏ ਪੰਜਾਬ ਦੀ। ਮਾਖਿਓ ਮਿੱਠੀ ਬੋਲੀ ਸਾਡੀ, ਬੋਲੀ ਏ ਪੰਜਾਬ ਦੀ। ਰਾਵੀ ਸਤਲੁਜ ਬਿਆਸ ਦੀ ਭਾਸ਼ਾ, ਜਿਹਲਮ ਅਤੇ ਚਨਾਬ ਦੀ। ਇਹ ਬੋਲੀ ਸਾਡੇ ਗੁਰੂਆਂ ਦੀ, ਪੀਰਾਂ ਅਤੇ ਫਕੀਰਾਂ ਦੀ। ਨਾਨਕ, ਬੁੱਲ੍ਹਾ, ਵਾਰਿਸ ਸ਼ਾਹ ਮੁਹੰਮਦ, ਬਾਹੂ ਵੀਰਾਂ ਦੀ। ਦੋਸ਼ ਕਿਸੇ ਨੂੰ ਦਈਏ ਕਾਹਦਾ, ਦੋਸ਼ ਕਿਸੇ ਨੂੰ ਦਈਏ ਕਾਹਦਾ, ਜੇ ਆਪੂ ਸਤਿਕਾਰੀ ਨਾ। ਘਰ ਤੋਂ ਬਾਹਰ ਬਿਠਾ ਦਿੱਤੀ ਏ, ਘਰ ਤੋਂ ਬਾਹਰ ਬਿਠਾ ਦਿੱਤੀ ਏ, ਲੱਗੇ ਕਿਉਂ ਪਿਆਰੀ ਨਾ, ਲੱਗੇ ਕਿਉਂ ਪਿਆਰੀ ਨਾ। ਵਾਕਈ ਕਵਿੱਤਰੀ ਦੀਆਂ ਇਹ ਸਤਰਾਂ ਸਾਡੀ ਅਜੋਕੀ ਪੰਜਾਬੀ ਜੀਵਨ ਜਾਚ ਦੇ ਸੱਚ ਨੂੰ ਪ੍ਰਗਟ ਕਰਦੀਆਂ ਨੇ ਕਿ ਅੱਜ ਅਸੀਂ ਆਪਣੀ ਮਾਂ ਬੋਲੀ ਪੰਜਾਬੀ ਦੇ ਨਾਲ ਹੀ ਮਤਰੇਇਆਂ ਵਾਲਾ ਵਿਵਹਾਰ ਕਰ ਰਹੇ ਹਾਂ। ਮਾਂ ਬੋਲੀ ਉਹ ਬੋਲੀ ਹੈ ਜੋ ਇੱਕ ਬੱਚਾ ਆਪਣੀ ਮਾਂ ਕੋਲੋਂ ਸਿੱਖਦਾ ਹੈ, ਜਿਸ ਦੀ ਗੁੜ੍ਹਤੀ ਇੱਕ ਬੱਚਾ ਆਪਣੀ ਮਾਂ ਤੋਂ ਲੈਂਦਾ। ਅੱਜ ਮਾਂ ਬੋਲੀ ਪੰਜਾਬੀ ਦੇ ਬੱਚੇ ਆਪਣੀ ਮਾਂ ਦਾ ਪੱਲਾ ਛੱਡ ਕੇ ਦੂਜੀਆਂ ਭਾਸ਼ਾਵਾਂ ਦਾ ਪੱਲਾ ਫੜ ਰਹੇ ਨੇ। ਮੈਨੂੰ ਲੱਗਦਾ ਹੈ ਕਿ ਜੇਕਰ ਇੱਕ ਪਰਿਵਾਰ ਸ਼ੁਰੂ ਤੋਂ ਹੀ ਆਪਣੇ ਬੱਚੇ ਨੂੰ ਮਾਂ ਬੋਲੀ ਦੇ ਨਾਲ ਜੋੜੇ, ਮਾਂ ਬੋਲੀ ਦੇ ਪ੍ਰਤੀ ਉਸਦੇ ਅੰਦਰ ਪਿਆਰ ਪੈਦਾ ਕਰੇ, ਸਤਿਕਾਰ ਪੈਦਾ ਕਰੇ, ਤਾਂ ਉਹ ਬੱਚਾ ਚਾਹੇ ਦੇਸ਼ ਵਿੱਚ ਰਹੇ, ਚਾਹੇ ਵਿਦੇਸ਼ ਵਿੱਚ, ਉਹ ਆਪਣੇ ਆਖਰੀ ਸਾਹਾਂ ਤੱਕ ਮਾਂ ਬੋਲੀ ਪੰਜਾਬੀ ਨੂੰ ਕਦੇ ਨਹੀਂ ਛੱਡੇਗਾ, ਕਦੇ ਨਹੀਂ ਵਿਸਾਰੇਗਾ।
ਮੈਂ ਆਪਣੇ ਨਾਲ ਪੜ੍ਹਾਉਂਦੇ ਹੋਏ ਅਧਿਆਪਕਾਂ ਨੂੰ ਦੇਖਦੀ ਹਾਂ ਕਿ ਉਹ ਬਹੁਤ ਸੋਹਣੀ ਪੰਜਾਬੀ ਬੋਲਦੇ ਨੇ, ਪਰ ਜਦੋਂ ਉਹ ਆਪਣੇ ਬੱਚਿਆਂ ਨਾਲ ਗੱਲਬਾਤ ਕਰਦੇ ਨੇ ਤਾਂ ਉਹ ਗੱਲਬਾਤ ਹਿੰਦੀ ਭਾਸ਼ਾ ਦੇ ਵਿੱਚ ਕਰਦੇ ਨੇ ਅਤੇ ਉੱਥੇ ਬੜੀ ਹੈਰਾਨੀ ਹੁੰਦੀ ਹੈ। ਤੁਸੀਂ ਆਪ ਖੁਦ ਸੋਚ ਕੇ ਦੇਖੋ ਕਿ ਇੱਕ ਉਹ ਬੱਚਾ ਜਿਹਨੂੰ ਪਰਿਵਾਰ ਦੇ ਵਿੱਚ ਹੀ ਮਾਂ ਬੋਲੀ ਪੰਜਾਬੀ ਬੋਲਣ ਦਾ, ਲਿਖਣ ਪੜ੍ਹਨ ਦਾ ਮਾਹੌਲ ਹੀ ਨਹੀਂ ਮਿਲ ਰਿਹਾ, ਮਾਂ ਬਾਪ ਨਹੀਂ ਉਹਨੂੰ ਟੋਕ ਰਹੇ ਕਿ ਬੇਟਾ ਤੂੰ ਸਾਡੇ ਨਾਲ ਪੰਜਾਬੀ ਵਿੱਚ ਗੱਲ ਕਰ, ਅਤੇ ਉਹ ਬੱਚੇ ਦੇ ਮਨ ਅੰਦਰ ਮਾਂ ਬੋਲੀ ਪੰਜਾਬੀ ਲਈ ਕਿੱਥੋਂ ਪਿਆਰ ਪੈਦਾ ਹੋਏਗਾ, ਕਿੱਥੋਂ ਸਤਿਕਾਰ ਪੈਦਾ ਹੋਏਗਾ? ਸੋ ਜੇ ਇੱਥੇ ਅਸੀਂ ਕਾਰਨ ਦੇਖਣ ਦੀ ਕੋਸ਼ਿਸ਼ ਕਰੀਏ ਤਾਂ ਮੈਨੂੰ ਲੱਗਦਾ ਹੈ ਕਿਤੇ ਨਾ ਕਿਤੇ ਸਾਡੀਆਂ ਜਿਹੜੀਆਂ ਸਿੱਖਿਆ ਸੰਸਥਾਵਾਂ ਨੇ ਉਹਨਾਂ ਦਾ ਜਿਹੜਾ ਇੱਕ ਬਹੁਤ ਅਹਿਮ ਰੋਲ ਜਿਹੜਾ ਹੈ ਉਹ ਇੱਥੇ ਹੈ, ਕਿਉਂਕਿ ਅੱਜ ਪੰਜਾਬ ਦੀਆਂ ਬਹੁਤ ਸਾਰੀਆਂ ਸਿੱਖਿਆ ਸੰਸਥਾਵਾਂ, ਸਕੂਲ ਐਸੇ ਨੇ ਜਿੱਥੇ ਬੱਚਿਆਂ ਨੂੰ ਮਾਂ ਬੋਲੀ ਪੰਜਾਬੀ ਬੋਲਣ ਹੀ ਨਹੀਂ ਦਿੱਤੀ ਜਾਂਦੀ, ਔਰ ਬਹੁਤੇ ਤਾਂ ਐਸੇ ਨੇ ਜਿਨ੍ਹਾਂ ਨੇ ਜੁਰਮਾਨਾ ਤੈਅ ਕੀਤਾ ਹੋਇਆ ਹੈ ਕਿ ਜੇਕਰ ਬੱਚਾ ਸਕੂਲ ਦੇ ਵਿੱਚ ਮਾਂ ਬੋਲੀ ਪੰਜਾਬੀ ਦੇ ਵਿੱਚ ਕੋਈ ਗੱਲਬਾਤ ਕਰਦਾ ਹੈ ਤਾਂ ਉਸ ਨੂੰ ਜੁਰਮਾਨਾ ਲਾਇਆ ਜਾਏਗਾ। ਸੋ ਦੇਖੋ, ਬੱਚੇ ਦੀ ਸਿੱਖਿਆ ਦਾ ਮੁੱਢ, ਉਹਦੀ ਭਾਸ਼ਾ ਦਾ ਮੁੱਢ ਉਹਦੇ ਪਰਿਵਾਰ ਤੋਂ, ਉਹਦੇ ਸਕੂਲ ਤੋਂ ਬੱਝਦਾ ਹੈ। ਔਰ ਜੇ ਅੱਜ ਜੇ ਸਾਡੇ ਬੱਚਿਆਂ ਨੂੰ ਸਾਡੇ ਪਰਿਵਾਰਾਂ ਵਿੱਚ, ਸਾਡੀਆਂ ਸਿੱਖਿਆ ਸੰਸਥਾਵਾਂ ਦੇ ਵਿੱਚ ਮਾਂ ਬੋਲੀ ਪੰਜਾਬੀ ਬੋਲਣ ਦਾ, ਸਿੱਖਣ ਦਾ ਮਾਹੌਲ ਹੀ ਨਹੀਂ ਮਿਲ ਰਿਹਾ, ਤੇ ਉਹ ਕਿੱਥੋਂ ਮਾਂ ਬੋਲੀ ਪੰਜਾਬੀ ਦੇ ਨਾਲ ਜੁੜਨਗੇ? ਕਿੱਥੋਂ ਉਹਨਾਂ ਨੂੰ ਜ਼ਿੰਦਗੀ ਦੇ ਵਿੱਚ ਮਾਂ ਬੋਲੀ ਪੰਜਾਬੀ ਦੀ ਅਹਿਮੀਅਤ ਤੋਂ ਪਤਾ ਲੱਗੇਗਾ? ਮੈਂ ਇਹ ਨਹੀਂ ਕਹਿੰਦੀ ਕਿ ਦੂਸਰੀਆਂ ਭਾਸ਼ਾਵਾਂ ਜਿਹੜੀਆਂ ਨੇ ਉਹ ਮਾੜੀਆਂ ਨੇ, ਉਹਨਾਂ ਨੂੰ ਨਾ ਬੋਲੋ, ਉਹਨਾਂ ਨੂੰ ਨਾ ਸਿੱਖੋ। ਸਿੱਖੋ, ਪਰ ਉਹਦੇ ਨਾਲ ਨਾਲ ਆਪਣੀ ਮਾਂ ਸਿੱਖੋ, ਪਰ ਉਹਦੇ ਨਾਲ ਨਾਲ ਆਪਣੀ ਮਾਂ ਬੋਲੀ ਪੰਜਾਬੀ, ਜੋ ਸਾਹਾਂ ਵਰਗੀ ਬੋਲੀ ਹੈ, ਉਹਦਾ ਪੱਲਾ ਨਾ ਅਸੀਂ ਛੱਡੀਏ, ਕਿਉਂਕਿ ਮਾਂ ਬੋਲੀ ਪੰਜਾਬੀ ਪੰਜਾਬ, ਪੰਜਾਬੀਅਤ ਦੀ ਇੱਕ ਵੱਖਰੀ ਪਹਿਚਾਣ ਨੂੰ, ਸਾਡੀ ਹੋਂਦ ਨੂੰ ਕਾਇਮ ਕਰਦੀ ਹੈ। ਇਹ ਮਾਂ ਬੋਲੀ ਪੰਜਾਬੀ ਸਾਡਾ ਮਾਣ ਹੈ, ਸਾਡਾ ਤਾਣ ਹੈ। ਜੇ ਅਸੀਂ ਅੱਜ ਆਪਣੇ ਅਜੋਕੇ ਸਮਾਜਿਕ ਵਰਤਾਰੇ ਨੂੰ ਦੇਖੀਏ ਤਾਂ ਉੱਥੇ ਦਾ ਮਾਹੌਲ ਜਿਹੜਾ ਹੈ ਉਹਨੇ ਵੀ ਸਾਡੀ ਮਾਂ ਬੋਲੀ ਪੰਜਾਬੀ ਨੂੰ ਬਹੁਤਾ ਮਾਣ ਨਹੀਂ ਦਿੱਤਾ। ਮੈਨੂੰ ਬੜੀ ਹੈਰਾਨੀ ਹੁੰਦੀ ਹੈ ਕਿ ਅੱਜ ਸਾਡੀ ਜੀਵਨ ਜਾਂਚ ਦੇ ਉੱਪਰ ਵਿਦੇਸ਼ੀ ਭਾਸ਼ਾਵਾਂ ਦਾ ਇੰਨਾ ਪ੍ਰਭਾਵ ਹੈ ਕਿ ਉਹ ਸਾਡੀ ਜ਼ਿੰਦਗੀ ਦਾ, ਸਾਡੀ ਬੋਲਚਾਲ ਦਾ ਅਟੁੱਟ ਅੰਗ ਬਣ ਗਈਆਂ ਨੇ, ਅਤੇ ਅਸੀਂ ਆਪਣੀ ਮਾਂ ਬੋਲੀ ਨੂੰ, ਜੋ ਇੰਨੀ ਮਿੱਠੀ ਹੈ, ਅਸੀਂ ਆਪਣੀ ਮਾਂ ਬੋਲੀ ਪੰਜਾਬੀ ਨੂੰ ਆਪਣੇ ਸਮਾਜਿਕ ਚੌਗਿਰਦੇ ਤੋਂ ਵੀ ਬਹੁਤ ਦੂਰ ਕਰ ਦਿੱਤਾ ਹੈ। ਅੱਜ ਜੇ ਸਾਡੇ ਕੋਲੋਂ ਸਾਡਾ ਕੋਈ ਮੋਬਾਈਲ ਨੰਬਰ ਮੰਗਦਾ ਹੈ ਤੇ ਅਸੀਂ ਫਟਾਫਟ ਅੰਗਰੇਜ਼ੀ ਭਾਸ਼ਾ ਦੇ ਵਿੱਚ ਆਪਣਾ ਨੰਬਰ ਉਸ ਨੂੰ ਦਿੰਦੇ ਹਾਂ ਅਤੇ ਮਾਂ ਬੋਲੀ ਪੰਜਾਬੀ ਵਿੱਚ ਬੋਲਣ ਤੋਂ ਗੁਰੇਜ਼ ਕਰਦੇ ਹਾਂ।
ਪਹਿਲਾਂ ਸਮਾਂ ਹੁੰਦਾ ਸੀਗਾ ਜਦੋਂ ਵੀ ਕੋਈ ਖੁਸ਼ੀ ਦਾ ਪ੍ਰੋਗਰਾਮ ਹੋਣਾ, ਕਾਰਡ ਛਪਣੇ ਤੇ ਉਹ ਕਾਰਡ ਸੋਹਣੇ ਮਾਂ ਬੋਲੀ ਪੰਜਾਬੀ ਦੇ ਵਿੱਚ ਤਿਆਰ ਕਰਵਾਏ ਜਾਂਦੇ ਸੀ। ਪਰ ਹੌਲੀ ਹੌਲੀ ਵਿਖਾਵੇ ਨੇ, ਪਦਾਰਥਵਾਦੀ ਸੋਚ ਨੇ ਇਸ ਪਰੰਪਰਾ ਨੂੰ ਵੀ ਸਮਾ ਸਾਡੇ ਸਮਾਜਿਕ ਵਰਤਾਰੇ ਦੇ ਵਿੱਚੋਂ ਖਤਮ ਕਰ ਦਿੱਤਾ। ਜੇ ਆਮ ਅਸੀਂ ਘਰ ਦੇ ਬਾਹਰ ਲੱਗੀਆਂ ਹੋਈਆਂ ਨੇਮ ਪਲੇਟਾਂ ਦੀ ਗੱਲ ਕਰਦੇ ਹਾਂ ਤੇ ਉੱਥੇ ਵੀ ਅੰਗਰੇਜ਼ੀ ਭਾਸ਼ਾ ਜਾਂ ਹਿੰਦੀ ਭਾਸ਼ਾ ਦੀ ਪ੍ਰਧਾਨਤਾ ਸਾਨੂੰ ਦੇਖਣ ਨੂੰ ਮਿਲਦੀ ਹੈ, ਜਦ ਕਿ ਉਹ ਨੇਮ ਪਲੇਟਾਂ ਸਾਡੇ ਰਿਸ਼ਤੇਦਾਰਾਂ, ਸਾਡੇ ਆਂਢੀਆਂ ਗੁਆਂਢੀਆਂ ਨੇ ਪੜ੍ਹਨੀਆਂ ਹੁੰਦੀਆਂ ਨੇ ਤੇ ਉਹ ਪੰਜਾਬ ਦੇ ਹੀ ਵਸਨੀਕ ਹੁੰਦੇ ਨੇ। ਬੜੀ ਹੈਰਾਨੀ ਹੁੰਦੀ ਹੈ ਇਹ ਵਰਤਾਰਾ ਦੇਖ ਕੇ, ਬਹੁਤ ਦੁੱਖ ਹੁੰਦਾ ਹੈ ਕਿ ਸਾਡੀ ਮਾਂ ਬੋਲੀ ਉਹ ਬੋਲੀ ਹੈ ਜਿਸ ਨੂੰ ਗੁਰੂਆਂ, ਪੀਰਾਂ, ਪੈਗੰਬਰਾਂ ਨੇ ਪੂਜਿਆ ਹੈ ਤੇ ਅੱਜ ਅਸੀਂ ਉਸ ਮਾਂ ਬੋਲੀ ਬੋਲਣ ਵਿੱਚ ਵੀ ਸ਼ਰਮਿੰਦਗੀ ਮਹਿਸੂਸ ਕਰਦੇ ਹਾਂ, ਉਸ ਨੂੰ ਬੋਲਣ ਤੋਂ ਗੁਰੇਜ਼ ਕਰਦੇ ਹਾਂ। ਆਮ ਦੇਖਣ ਵਿੱਚ ਆਉਂਦਾ ਹੈ ਕਿ ਦੂਸਰੇ ਖੇਤਰਾਂ ਦੇ ਲੋਕ ਆਪਣੀ ਖੇਤਰੀ ਭਾਸ਼ਾ ਨੂੰ ਤੇ ਆਪਣੀ ਮਾਂ ਬੋਲੀ ਨੂੰ ਕਿੰਨਾ ਪਿਆਰ ਤੇ ਸਤਿਕਾਰ ਦਿੰਦੇ ਨੇ। ਜੇ ਉਹ ਲੋਕ ਸਾਡੇ ਪੰਜਾਬ ਵਿੱਚ ਆਉਂਦੇ ਨੇ, ਸਾਡੇ ਰਾਜ ਵਿੱਚ ਆਉਂਦੇ ਨੇ, ਤਾਂ ਜਦੋਂ ਉਹ ਸਾਡੇ ਨਾਲ ਗੱਲਬਾਤ ਕਰਦੇ ਨੇ ਤਾਂ ਉਹਨਾਂ ਦਾ ਮਾਧਿਅਮ ਉਹਨਾਂ ਦੀ ਮਾਂ ਬੋਲੀ ਹੁੰਦੀ ਹੈ। ਪਰ ਅਸੀਂ ਉੱਥੇ ਆਪਣੀ ਮਾਂ ਬੋਲੀ ਨੂੰ ਛੱਡ ਕੇ ਉਹਨਾਂ ਦੀ ਹੀ ਖੇਤਰੀ ਭਾਸ਼ਾ ਦੇ ਵਿੱਚ ਗੱਲ ਕਰਨੀ ਸ਼ੁਰੂ ਕਰ ਦਿੰਦੇ ਹਾਂ। ਜੋ ਅਹਿਸਾਸ ਮੈਨੂੰ ਲੱਗਦਾ ਹੈ, ਜੋ ਪਿਆਰ ਉਹਨਾਂ ਦੇ ਮਨ ਅੰਦਰ ਆਪਣੀ ਮਾਂ ਬੋਲੀ ਲਈ ਹੁੰਦਾ ਹੈ, ਆਪਣੀ ਖੇਤਰੀ ਭਾਸ਼ਾ ਲਈ ਹੈ, ਪੰਜਾਬੀ ਸ਼ਾਇਦ ਉਸ ਅਹਿਸਾਸ ਤੋਂ ਕੋਹਾਂ ਦੂਰ ਨੇ। ਔਰ ਇਹ ਬਹੁਤ ਵੱਡੀ ਤਰਾਸਦੀ ਹੈ ਸਾਡੇ ਲਈ, ਬਹੁਤ ਵੱਡਾ ਦੁਖਾਂਤ ਹੈ ਸਾਡੇ ਲਈ ਕਿ ਅਸੀਂ ਆਪਣੀ ਮਾਂ ਬੋਲੀ ਪ੍ਰਤੀ ਪਿਆਰ ਦੀ ਭਾਵਨਾ, ਸਤਿਕਾਰ ਦੀ ਭਾਵਨਾ ਜਿਹੜੀ ਉਹ ਨਹੀਂ ਰੱਖਦੇ। ਦੇਖੋ, ਸਾਡੇ ਪੰਜਾਬੀ ਗਾਇਕ ਜਦੋਂ ਮਾਂ ਬੋਲੀ ਪੰਜਾਬੀ ਦੇ ਵਿੱਚ ਗੀਤ ਗਾਉਂਦੇ ਨੇ, ਬੇਸ਼ੱਕ ਉਹਨਾਂ ਦੀ ਭਾਸ਼ਾ ਮਿਆਰੀ ਨਹੀਂ ਹੁੰਦੀ, ਪਰ ਉਹ ਸਾਡੇ ਬੱਚਿਆਂ ਦੇ ਦਿਲਾਂ 'ਤੇ ਰਾਜ ਕਰਦੇ ਨੇ, ਉਹ ਘਰਾਂ 'ਚ ਗੁਣਗੁਣਾਏ ਜਾਂਦੇ ਨੇ। ਤੇ ਫਿਰ ਅਸੀਂ ਆਪਣੀ ਜੀਵਨ ਜਾਂਚ ਵਿੱਚੋਂ ਮਾਂ ਬੋਲੀ ਪੰਜਾਬੀ ਦੇ ਬੋਲਾਂ ਨੂੰ ਕਿਉਂ ਵਿਸਾਰ ਰਹੇ ਹਾਂ? ਇੱਥੇ ਸਾਡਾ ਸੋਚਣਾ ਬਣਦਾ ਹੈ। ਆਓ ਅਸੀਂ ਹੁਣ ਆਪਣੇ ਆਪ 'ਤੇ ਵਿਚਾਰ ਕਰੀਏ। ਉਹ ਮਾਂ ਬੋਲੀ ਪੰਜਾਬੀ ਜਿਸ ਦੀ ਬਦੌਲਤ ਅੱਜ ਸਾਨੂੰ ਰੁਜ਼ਗਾਰ ਮਿਲਿਆ, ਉਹ ਮਾਂ ਬੋਲੀ ਜਿਸ ਦੀ ਬਦੌਲਤ ਅਸੀਂ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰ ਰਹੇ ਹਾਂ, ਸਮਾਜ ਵਿੱਚ ਸਾਨੂੰ ਇੱਕ ਰੁਤਬਾ ਮਿਲਿਆ। ਕੀ ਅਸੀਂ ਮਾਂ ਬੋਲੀ ਪੰਜਾਬੀ ਦੇ ਪ੍ਰਤੀ ਜੋ ਸਾਡਾ ਕਰਤੱਵ ਹੈ ਉਹਨੂੰ ਅਸੀਂ ਪੂਰਾ ਕਰ ਰਹੇ ਹਾਂ? ਮੈਨੂੰ ਲੱਗਦਾ ਹੈ ਕਿ ਪੰਜਾਬੀ ਦੇ ਅਧਿਆਪਕ ਨੂੰ ਵਿਅਕਤੀਗਤ ਤੌਰ 'ਤੇ ਵੀ ਕੁਝ ਯਤਨ ਜਿਹੜੇ ਨੇ ਉਹ ਜ਼ਰੂਰ ਕਰਨੇ ਚਾਹੀਦੇ ਨੇ, ਤਾਂ ਜੋ ਵਿਦਿਆਰਥੀ ਮਾਂ ਬੋਲੀ ਪੰਜਾਬੀ ਨੂੰ ਪਿਆਰ ਕਰਨ, ਮਾਂ ਬੋਲੀ ਪੰਜਾਬੀ ਦਾ ਸਤਿਕਾਰ ਕਰਨ। ਕਿਉਂਕਿ ਅਧਿਆਪਕ ਆਪਣੇ ਵਿਦਿਆਰਥੀਆਂ ਨੂੰ ਜਿੰਨੇ ਉੱਦਮ ਨਾਲ, ਪਿਆਰ ਨਾਲ, ਸਤਿਕਾਰ ਨਾਲ ਮਾਂ ਬੋਲੀ ਪੰਜਾਬੀ ਪੜ੍ਹਨੀ, ਬੋਲਣੀ ਅਤੇ ਲਿਖਣੀ ਸਿਖਾਏਗਾ ਨਾ, ਬੱਚੇ ਓਨੇ ਹੀ ਉਤਸ਼ਾਹਿਤ, ਪ੍ਰੇਰਿਤ ਹੋ ਕੇ ਉਹ ਸਿੱਖਣਗੇ। ਪੰਜਾਬੀ ਦੇ ਅਧਿਆਪਕ ਨੂੰ ਚਾਹੀਦਾ ਹੈ ਕਿ ਉਹ ਆਪਣੇ ਅਧਿਆਪਨ ਕਾਰਜ ਦੇ ਦੌਰਾਨ ਮਾਂ ਬੋਲੀ ਪੰਜਾਬੀ ਦੀ ਹੀ ਵਰਤੋਂ ਕਰੇ ਅਤੇ ਉਸ ਦੇ ਨਾਲ ਨਾਲ ਉਸਨੇ ਸੰਸਥਾ ਦੇ ਵਿੱਚ ਹੋਰ ਜਿੰਨੇ ਵੀ ਕਾਰਜ ਕਰਨੇ ਨੇ, ਹਾਜ਼ਰੀ ਲਗਾਉਣੀ ਹੈ ਬੱਚਿਆਂ ਦੀ, ਬੱਚਿਆਂ ਦੇ ਰਿਕਾਰਡ ਤਿਆਰ, ਅਧਿਆਪਕ ਵੱਲੋਂ ਸੰਸਥਾ ਨੂੰ ਕੋਈ ਬੇਨਤੀ ਪੱਤਰ ਲਿਖਣਾ ਹੈ, ਕੋਈ ਰਿਕਾਰਡ ਤਿਆਰ ਕਰਨੇ ਨੇ, ਤਾਂ ਅਧਿਆਪਕ ਨੂੰ ਚਾਹੀਦਾ ਹੈ ਕਿ ਉਹ ਆਪਣਾ ਸਾਰਾ ਕੰਮਕਾਜ ਜਿਹੜਾ ਹੈ ਉਹ ਮਾਂ ਬੋਲੀ ਪੰਜਾਬੀ 'ਚ ਕਰੇ। ਔਰ ਸਭ ਤੋਂ ਵੱਡੀ ਗੱਲ ਮੈਨੂੰ ਇਹ ਲੱਗਦੀ ਹੈ ਕਿ ਪੰਜਾਬੀ ਦੇ ਅਧਿਆਪਕ ਦੁਆਰਾ ਮਾਂ ਬੋਲੀ ਪੰਜਾਬੀ ਨਾਲ ਸੰਬੰਧਿਤ ਪਾਠ ਸਹਾਇਕ ਕਿਰਿਆਵਾਂ ਜਿਹੜੀਆਂ ਨੇ ਉਹ ਵੀ ਕਰਵਾਉਣੀਆਂ ਬਹੁਤ ਜ਼ਰੂਰੀ ਨੇ। ਮਾਂ ਬੋਲੀ ਦੇ ਅਧਿਆਪਕ ਦਾ ਇਹ ਫਰਜ਼ ਹੈ ਉਹ ਵਿਦਿਆਰਥੀਆਂ ਦੇ ਅੰਦਰ ਸਾਹਿਤਿਕ ਰੁਚੀਆਂ ਜਿਹੜੀਆਂ ਨੇ ਉਹਨਾਂ ਨੂੰ ਪੈਦਾ ਕਰੇ, ਵਿਦਿਆਰਥੀਆਂ ਲਈ ਲੇਖ ਲਿਖਣ, ਕਵਿਤਾ ਉਚਾਰਨ, ਨਾਟਕ, ਇਕਾਂਗੀ, ਨਾਵਲ, ਕਹਾਣੀ ਲਿਖਣ, ਅਲੱਗ-ਅਲੱਗ ਮੁਕਾਬਲੇ, ਪ੍ਰਤੀਯੋਗਤਾਵਾਂ ਜਿਹੜੀਆਂ ਨੇ ਉਹਨਾਂ ਨੂੰ ਆਯੋਜਿਤ ਕਰੇ। ਮੈਨੂੰ ਲੱਗਦਾ ਹੈ ਕਿ ਜੇਕਰ ਅਸੀਂ ਆਪਣੇ ਵਿਦਿਆਰਥੀਆਂ ਨੂੰ ਕੁਝ ਪ੍ਰੋਤਸਾਹਨ ਦੇਵਾਂਗੇ, ਉਤਸ਼ਾਹ ਦੇਵਾਂਗੇ, ਤੇ ਉਹ ਜ਼ਰੂਰ ਮਾਂ ਬੋਲੀ ਪੰਜਾਬੀ ਦੇ ਨਾਲ ਜੁੜਨਗੇ। ਕਿਉਂਕਿ ਮੈਂ ਬੀਐਡ ਦੇ ਵਿੱਚ ਵੀ ਆਪਣੇ ਵਿਦਿਆਰਥਣਾਂ ਨੂੰ ਦੇਖਦੀ ਹਾਂ ਕਿ ਜਦੋਂ ਉਹਨਾਂ ਨੂੰ ਮਾਂ ਬੋਲੀ ਪੰਜਾਬੀ ਦੇ ਵਿੱਚ ਪੜ੍ਹਨ ਸਿੱਖਣ ਦਾ ਮਾਹੌਲ ਮਿਲਦਾ ਹੈ ਤੇ ਉਹਨਾਂ ਨੂੰ ਬੜਾ ਸੌਖਾ ਲੱਗਦਾ ਹੈ ਬਾਕੀ ਵਿਸ਼ਿਆਂ ਨੂੰ ਸਮਝਣ ਦਾ ਹੈ ਬਾਕੀ ਵਿਸ਼ਿਆਂ ਨੂੰ ਸਮਝਣਾ, ਸਿੱਖਣਾ। ਪਰ ਭਾਸ਼ਾਵਾਂ ਦੀਆਂ ਕਿਤਾਬਾਂ ਤੋਂ ਸਿੱਖਣ ਦਾ, ਪੜ੍ਹਨ ਦਾ ਮੌਕਾ ਮਿਲਦਾ ਹੈ ਤੇ ਉਹਨਾਂ ਨੂੰ ਮੁਸ਼ਕਿਲ ਹੁੰਦੀ ਹੈ। ਪਰ ਜੇਕਰ ਉਹੀ ਵਿਸ਼ਾ ਵਸਤੂ, ਉਹੀ ਵਿਸ਼ਾ ਉਹਨਾਂ ਨੇ ਮਾਂ ਬੋਲੀ ਪੰਜਾਬੀ 'ਚ ਪੜ੍ਹਨਾ ਹੋਵੇ ਤੇ ਉਹ ਝਟਪਟ ਉਸਨੂੰ ਪੜ੍ਹ ਕੇ ਸਮਝ ਲੈਂਦੀਆਂ ਨੇ। ਸੋ ਮੈਨੂੰ ਲੱਗਦਾ ਹੈ ਕਿ ਜੇਕਰ ਅਸੀਂ ਆਪਣੇ ਵਿਦਿਆਰਥੀਆਂ ਨੂੰ ਮਿਹਨਤ ਕਰਾ ਕੇ, ਉਹਨਾਂ ਦਾ ਹੌਸਲਾ ਬਣ ਕੇ, ਉੱਦਮ ਕਰਕੇ ਮਾਂ ਬੋਲੀ ਪੰਜਾਬੀ ਉਹਨਾਂ ਨੂੰ ਸ਼ੁੱਧ ਰੂਪ 'ਚ ਬੋਲਣੀ, ਪੜ੍ਹਨੀ, ਲਿਖਣੀ ਸਿਖਾਈਏ ਤਾਂ ਉਹ ਜ਼ਰੂਰ ਸਿੱਖਣਗੇ।
ਔਰ ਜਿੱਥੋਂ ਤੱਕ ਲੱਗਦਾ ਹੈ ਕਿ ਸਾਡੀਆਂ ਸਿੱਖਿਆ ਸੰਸਥਾਵਾਂ ਵੱਲੋਂ ਵੀ ਅੰਤਰ ਕਾਲਜ, ਅੰਤਰ ਸਕੂਲ, ਯੂਨੀਵਰਸਿਟੀ ਪੱਧਰ 'ਤੇ ਬਹੁਤ ਸਾਰੇ ਮੁਕਾਬਲੇ ਜਿਹੜੇ ਨੇ ਉਹਨਾਂ ਨੂੰ ਆਯੋਜਿਤ ਕੀਤਾ ਜਾਣਾ ਚਾਹੀਦਾ ਹੈ। ਮੈਨੂੰ ਆਸ ਹੈ, ਮੈਨੂੰ ਉਮੀਦ ਹੈ, ਪੰਜਾਬੀ ਅਧਿਆਪਕ ਮੰਚ ਦਾ ਵਟਸਐਪ ਗਰੁੱਪ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਸਾਰਿਆਂ ਨੂੰ ਇਕਜੁੱਟ ਕਰਦਾ ਹੋਇਆ ਮਾਂ ਬੋਲੀ ਦਾ ਮਾਣ ਤਾਣ ਤੇ ਉਸ ਦੀ ਤਰੱਕੀ ਨੂੰ ਜ਼ਰੂਰ ਵਧਾਏਗਾ। ਡਾਕਟਰ ਮਾਹਲ ਜੀ ਨੇ ਕਿਹਾ ਸੀ ਕਿ ਇੱਕ ਬਹੁਤ ਲੰਬਾ ਸਫ਼ਰ ਹੈ ਤੇ ਉਸ ਲੰਬੇ ਸਫ਼ਰ ਦੀ ਸ਼ੁਰੂਆਤ ਅਸੀਂ ਨਿੱਕੇ ਨਿੱਕੇ ਕਦਮਾਂ ਨਾਲ ਕਰਦੇ ਹੋਏ ਆਪਣੀ ਮੰਜ਼ਿਲ ਨੂੰ ਸਰ ਕਰਨਾ ਹੈ। ਅੰਤ ਵਿੱਚ ਮੈਂ ਮਾਂ ਬੋਲੀ ਪੰਜਾਬੀ ਨੂੰ ਸਜਦਾ ਕਰਦੀ ਹੋਈ ਆਖਦੀ ਹਾਂ, ਸਮੇਂ ਦੀ ਹਨੇਰੀ ਵਿੱਚ ਝੁੱਲਣਾ ਨਹੀਂ, ਸਮੇਂ ਦੀ ਹਨੇਰੀ ਵਿੱਚ ਝੁੱਲਣਾ ਨਹੀਂ, ਮਾਂ ਬੋਲੀ ਪੰਜਾਬੀ ਸਾਡੀ, ਅਸੀਂ ਇਸ ਨੂੰ ਭੁੱਲਣਾ ਨਹੀਂ। ਮਾਂ ਬੋਲੀ ਪੰਜਾਬੀ ਸਾਡੀ, ਅਸੀਂ ਇਸ ਨੂੰ ਭੁੱਲਣਾ ਨਹੀਂ। ਅੰਤ ਵਿੱਚ ਮੈਂ ਨਿਮਾਣੀ ਖਿਮਾ ਚਾਹੁੰਦੇ ਹੋਏ ਆਪ ਸਭ ਜੀ ਤੋਂ ਵਿਦਾ ਲੈਂਦੀ ਹਾਂ। ਬਹੁਤ ਬਹੁਤ ਸ਼ੁਕਰੀਆ ਜੀ, ਧੰਨਵਾਦ ਜੀ।